ਹਾਏ ਹਾਏ, ਨਾ ਪ੍ਰੀਤ ਨੂੰ ਤੇ ਮੈਂ ਘਰ ਲੱਭ ਲੱਭ ਕੇ ਤੇ ਮੈਂ ਹਾਰ ਕੇ ਇੱਧਰ ਬਾਹਰ ਨਿਕਲੀ ਕਿ ਕਿੱਧਰ ਗਿਆ ਤੇ ਇਹ ਪੱਠੇ ਵੱਢਣ ਡਿਆ, ਇਹਨੂੰ ਪੱਠੇ ਵੱਢਣ ਕਿੰਨੇ ਡਾਹਤਾ ਵਾ। ਮੰਮੀ, ਇਹ ਨਾ ਮੰਮੀ ਨੂੰ ਆਪ ਨੂੰ ਤੇ ਚੈਨ ਹੈ ਨਹੀਂ, ਮੇਰੇ ਹੀਰੇ ਵਰਗੇ ਪੁੱਤ ਨੂੰ ਪੱਠੇ ਵੱਢਣ ਡਾਇਆ ਵਾ। ਫੇਰ ਕਹਿੰਦੇ ਆ ਮੁੰਡੇ ਨੂੰ ਕੋਈ ਖਵਾਲਦੀ ਨਹੀਂ, ਮੁੰਡੇ ਦੀ ਸਿਹਤ ਨਹੀਂ ਬਣਦੀ। ਸਾਰਾ ਦਿਨ ਤੇ ਕੰਮ ਤੁਸੀਂ ਡਾਹ ਛੱਡਦੀਆਂ ਵਾ, ਮੁੰਡੇ ਦੀ ਸਿਹਤ ਉੱਥੇ ਕੀ ਬਣਨੀ ਆ? ਪੁੱਤ ਆ ਕਿੰਨੇ ਦਿਨ ਪੱਠੇ ਵੱਢਣ ਡਾਇਆ ਵਾ?
ਬੱਬਾ ਦਾਦੀ ਨੇ।
ਮੈਂ ਤੇ ਖੀਰ ਬਣਾਈ ਸੀ ਤੇਰੇ ਲਈ, ਖੀਰ ਲੈ ਕੇ ਆਈ ਆ। ਚੱਲ ਉੱਠ ਖੀਰ ਖਾ, ਚੱਲ ਘਰ ਚੱਲੀਏ।
ਆ ਜਾਂਦਾ ਵਾ, ਥੋੜੇ ਕਿ ਵੱਢਣੇ ਆ।
ਹੁਣ ਨਾ ਘਰ ਆ ਜਾ ਬੰਦੇ ਵਾਂਗੂ, ਮੈਂ ਤੈਨੂੰ ਦੱਸਤਾ ਈ ਓ। ਆ ਪੱਠੇ ਜਿੰਨੇ ਵੱਢੇ ਆ ਨਾ, ਇੰਨੇ ਵੱਢੇ ਰਹਿਣ ਦੇ, ਅਸੀਂ ਠੇਕਾ ਨਹੀਂ ਲਿਆ ਇਹਨਾਂ ਦੇ ਪੱਠੇ ਵੱਢਣ ਦਾ।
ਅੱਬਾ, ਪਾਪਾ ਨੇ ਕਹਿੰਦੇ ਸਾਰਾ ਕੰਮ ਕਰਿਆ ਕਰ, ਉੱਥੇ ਤੇ ਤਰੱਕੀ ਵਾਲਾ ਕੰਮ ਹੁੰਦਾ ਘਰ 'ਚ।
ਤਰੱਕੀਆਂ ਪੱਠਿਆਂ 'ਚ ਹੀ ਵੜ ਗਈਆਂ। ਕੋਈ ਕੰਮ ਕਰ ਆਪਣਾ, ਪੜ੍ਹ ਲਿਖ ਲੈ।
ਪੜਦਾ ਵੀ ਆ ਬੱਬਾ ਮੈਂ, ਪੜ੍ਹਨ ਵਾਲੀ ਗੱਲ ਇਹ ਨਹੀਂ ਆ ਵੀ ਮੈਂ ਪੜਦਾ ਨਹੀਂ ਆ, ਪਰ ਪੱਠੇ ਵੀ ਵੱਢਦਾ ਹੁੰਦਾ।
ਕੋਈ ਨਹੀਂ, ਪੱਠੇ ਤੇ ਫਿਰ ਬਾਅਦ ਚ ਵੇਖੀ ਜਾਊਗੀ। ਜੇ ਪੱਠੇ ਤੇ ਉਹ ਵੀ ਵੱਢ ਲੈਂਦੇ ਜਿਹੜੇ ਨਹੀਂ ਪੜ੍ਹੇ ਲਿਖੇ। ਚੱਲ ਇੱਧਰ ਆ ਘਰ, ਪੜ੍ਹ ਆਪਣਾ, ਪੜ੍ਹਾਈ ਕਰ ਆਣ ਕੇ।
ਇੱਕ ਤਾਂ ਮੰਮਾ ਨੂੰ ਵੀ ਨਾ ਕੰਮ ਕਰਦੇ ਮੈਂ ਦੇਖ ਜਾਣਾ, ਉਸੇ ਵੇਲੇ ਆ ਜਾਂਦੇ। ਹੁਣ ਦਾਦੀ ਨੇ ਕਹਿਣਾ ਜਾਂਦੇ ਹੀ ਵੀ ਹੁਣ ਆ ਕਾਹਦਾ ਗਿਆ ਤੇ ਮੈਂ ਕੀ ਕਵਾਂ ਵੀ ਮੇਰੀ ਲੈ ਆਈ ਸੀ। ਆਪ ਮੰਮੀ ਨੇ ਕੱਖ ਕਰਤਾ ਨਹੀਂ, ਸਾਨੂੰ ਕੱਖ ਕਰ ਨਹੀਂ ਦੇਣਾ। ਇਹ ਸਪੈਸ਼ਲ ਸੀਟ ਰੱਖੀ ਆ, ਛੋਟੇ ਮੋਟੇ ਕੰਮ ਕਰੂੰਗਾ ਇੱਥੇ ਕੋ ਖੋਲ ਤਾਂ ਸਕਦਾ ਬਿਜ਼ਨਸ ਟਾਈਪ। ਬਾਈ ਤੂੰ ਕੀ ਐਸੀ ਕਰ ਜਾਵੇ। ਇੰਨੇ ਕੁ ਪੱਠਿਆਂ ਦਾ ਕੀ ਬਣਨਾ?
ਮਿਰਚਾਂ ਇੰਨੀਆਂ ਵਧੀਆ ਹੋ ਗਈਆਂ ਸੀ ਸੁੱਕ ਕੇ, ਗਰਮੀਆਂ ਦੇ ਵਿੱਚ ਇਹਨਾਂ ਦੀ ਜ਼ਰੂਰਤ ਪੈਣੀ ਆ। ਤੇ ਮਿਰਚ ਘੱਟ ਵਿਕਣ ਜਾਂਦੀ ਆ। ਪਾਈਆਂ ਵਾ ਤੇ ਸੁੱਕ ਹੀ ਆ ਨਾ। ਪਾਊਡਰ ਜਿਹਾ ਬਣਾ ਕੇ ਤੇ ਦਰਜਵਾ ਦੇ ਰੱਖ ਲੈਂਦੇ ਆ।
ਮਾਂ ਨੇ ਕਿਤੇ ਆਖੇ ਨੀ ਲੱਗਣ ਦੇਣਾ ਘਰ ਦਾ।
ਤੁਸੀਂ ਕਹਿੰਦੇ ਨਾ ਇਕੱਲੇ ਗੱਲਾਂ ਕਰਦੇ ਆਉਂਦੇ ਮੰਮੀ ਜੀ।
ਗੱਲਾਂ ਕਿਹਦੇ ਨਾਲ ਕਰਨੀਆਂ ਸਿੰਮਾ? ਨਾ ਪ੍ਰੀਤ ਨੂੰ ਮੈਂ ਠਾਲ ਕੇ ਖੜਿਆ, ਸੁੱਤਾ ਸੀ। ਮੈਂ ਕਿਹਾ ਨਾ ਪ੍ਰੀਤ, ਤੇਰਾ ਦਾਦਾ ਨਹੀਂ ਆਇਆ ਅਜੇ, ਤੇ ਨਾ ਉਹ ਜਿਹਨੂੰ ਕਹਿ ਕੇ ਗਿਆ ਨਾ ਪੱਠੇ ਵੱਢਣ ਨੂੰ, ਉਹ ਵੀ ਨੀਗਾ ਬੌੜਿਆ, ਤੇ ਤੂੰ ਮੈਨੂੰ ਰੁੱਗ ਕੇ ਪੱਠੇ ਵੱਢ ਦੇ, ਚੱਲ ਮੈਂ ਹੀ ਪਾ ਦੂੰਗੀ।
ਇਹ ਬੜੀ ਵਧੀਆ ਗੱਲ ਆ ਮੰਮੀ ਜੀ, ਜੇ ਤੁਸੀਂ ਪੱਠੇ ਵੱਢਣ ਖੜਿਆ ਤੇ।
ਜੇ ਮੈਂ ਉੱਥੇ ਖੜਿਆ ਨਾ ਪੈਲੀ ਦੇ ਵਿੱਚ ਤੇ ਜਾ ਕੇ ਤੇ ਠਾਲ ਲਿਆਈ ਉਹਨੂੰ, ਆਂਦੀ ਅਸੀਂ ਪੱਠੇ ਵੱਢਣ ਦਾ ਠੇਕਾ ਕੀਤਾ।
ਹੈ ਸੰਦੀਪ ਠਾਲ ਲਈ ਆ?
ਆਹੋ।
ਆਹੋ, ਫਿਰ ਮੰਮੀ ਗੱਲ ਤੇ ਉਹਦੀ ਵੀ ਸਹੀ ਆ, ਪੱਠੇ ਵੱਢਣ ਦਾ ਥੋੜਾ ਨੇ ਠੇਕਾ ਕੀਤਾ ਵਾ, ਦੁੱਧ ਪੀਣ ਦਾ ਠੇਕਾ ਤੇ ਕੀਤਾ ਹੀ ਆ ਨਾ।
ਤੇ ਪੱਠੇ ਪਾਵਾਂਗੇ ਤੇ ਦੁੱਧ ਦਿੰਦੀਆਂ ਵਾ ਮੱਝਾਂ।
ਚੱਲ ਕੋਈ ਗੱਲ ਨਹੀਂ, ਛੱਡੋ ਤੁਸੀਂ, ਉਹਨੂੰ ਕੁਝ ਨੀ ਗਾ ਕਹਿਣਾ। ਮੈਂ ਤੁਹਾਡੇ ਨਾਲ ਜਾ ਕੇ ਨਾ ਤੇ ਆਪਾਂ ਪਰਾਲੀ ਸੁੱਕੀ ਜਿਹੜੀ ਨੀ ਆ ਉਹ ਡੰਗਰਾਂ ਨੂੰ ਥੋੜੀ ਥੋੜੀ ਪਾ ਦਿੰਦੇ ਆ। ਡੈਡੀ ਜੀ ਆਉਣਗੇ ਤੇ ਆਪੇ ਵੱਢ ਕੇ ਪਾ ਲੈਣਗੇ ਤੇ ਆਪਾਂ ਲੜਨਾ ਨਹੀਂ ਹੈ। ਡੈਡੀ ਜੀ ਨੇ ਸਾਨੂੰ ਕੱਲ ਕੀ ਆਖਿਆ ਸੀ ਭਲਾ ਵੀ ਜੇ ਇੱਕ ਬੰਦਾ ਇੱਕ ਬੰਦਾ ਮੂਰਖ ਵਾ ਨਾ ਤੇ ਤੁਸੀਂ ਸਿਆਣੀਆਂ ਬਣ ਜਾਓ, ਰੌਲਾ ਘਰ 'ਚ ਨਹੀਂ ਪੈਣਾ ਚੰਗਾ, ਤੇ ਆਪਾਂ ਉਹ ਕੰਮ ਕਰਨਾ ਹੀ ਨਹੀਂ ਆ।
ਉਹ ਤੇ ਇਹੋ ਹੀ ਆਂਦਾ ਸੀ ਵੀ ਘਰ ਚ।
ਚਲੋ ਮੈਂ ਚੱਲਦੀ ਤੁਹਾਡੇ ਨਾਲ।
ਚਲ ਆ ਜਾ ਹੈ, ਤੂੰ ਮੇਰੇ ਨਾਲ ਪਵਾ ਦੇ ਥੋੜੇ ਜਿਹੇ ਪੱਠੇ। ਧੀਏ ਤੂੰ ਤੇ ਨਹਾ ਕੇ ਹਟੀ, ਨਾਲੇ ਤੂੰ ਠੀਕ ਨੀ, ਤੇ ਹੁਣ ਤੂੰ ਦੋਹਰੇ ਕੱਪੜੇ ਲਬੇੜੇਂਗੀ ਮੇਰੇ ਨਾਲ? ਉਹਦਾ ਵੇਖ ਲਾ, ਉਹ ਚੰਗੀ ਭਲੀ ਓ, ਉਹ ਉਹ ਉਹਨੇ ਨੀ ਨਾਲ ਪੱਠੇ ਪਵਾਉਣੇ ਮੇਰੇ।
ਚੱਲ ਕੋਈ ਨੀ ਮੰਮੀ, ਉੱਥੇ ਕੀ ਆ, ਫੇਰ ਰਾਤ ਨੂੰ ਨਹਾ ਲੂੰਗੀ, ਪਾਣੀ ਗਰਮ ਹੀ ਆ। ਮੱਝਾਂ ਵੇਖੋ ਕਿੱਦਾਂ ਡਈਆਂ ਡਿੰਗਣ, ਮੂੰਹ 'ਚ ਜ਼ਬਾਨ ਨਹੀਂ ਪਾਉਣ ਡਈਆਂ। ਤੁਸੀਂ ਕਿੰਨੇ ਕੁ ਇੱਥੇ ਫੇਰੇ ਮਾਰੋਗੇ? ਪਵਾ ਦਿੰਦੀ ਮੈਂ ਨਾਲ, ਕੋਈ ਗੱਲ ਨਹੀਂ।
ਉਹ ਫਿਰ ਅੱਗੇ ਪੱਠੇ ਪਾ ਦਿੰਦਾ ਸੀ ਨਾ ਤੇਰਾ ਡੈਡੀ, ਤੇ ਤਾਂ ਕਰਕੇ ਹੁਣ ਭੁੱਖੀਆਂ ਨੇ ਡਿੰਗਣਾ ਹੀ ਆ, ਹੋਰ ਉਹਨਾਂ ਨੇ ਕੀ ਕਰਨਾ।
ਥੋੜੀ ਜਿਹੀ ਹੋਰ ਕੱਢ ਦਿਓ ਮੰਮੀ ਜੀ।
ਕੱਢ ਦਿੰਨੀ ਮੈਂ, ਚੁੱਕ ਲੈਂਦੀ ਸਿੰਮਾ।
ਨਹੀਂ ਕੋਈ ਗੱਲ ਨਹੀਂ, ਤੁਹਾਡੇ 'ਚ ਬਹੁਤ ਜਾਨ ਆ।
ਜਾਨ ਤੇ ਹੈ ਨੀ ਹੁਣ ਪੁੱਤ, ਕੀ ਕਰਨਾ।
ਥੋੜੀ ਜਿਹੀ ਹੋਰ ਕੱਢ ਦਿਓ ਮੰਮੀ ਜੀ।
ਕੱਢ ਦਿੰਨੀ ਮੈਂ, ਚੁੱਕ ਲੈਂਦੀ ਸਿੰਮਾ।
ਨਹੀਂ ਕੋਈ ਗੱਲ ਨਹੀਂ, ਤੁਹਾਡੇ 'ਚ ਬਹੁਤ ਜਾਨ ਆ।
ਜਾਨ ਤੇ ਹੈ ਨੀ ਹੁਣ ਪੁੱਤ, ਕੀ ਕਰਨਾ।
ਪੱਠੇ ਤੇ ਅੱਗੇ ਬਥੇਰੇ ਪਏ, ਸੁੱਕਾ ਕੁਤਰਿਆ ਡੈਡੀ ਜੀ ਕੱਲ ਦਾ, ਹਰਿਆ ਹੀ ਨਹੀਂ ਪਿਆ ਤੇ ਉਹ ਵੀ ਨਹੀਂ ਖਾਧਾ ਇਹਨਾਂ ਨੇ। ਚਲੋ ਤੁਸੀਂ ਵੀ ਪਖੰਡ ਕਰਦੀਆਂ ਵਾ ਵੀ ਕੁਤਰੇ ਜਿਹੜੇ ਪੱਠੇ ਗਾੜੀ ਪਰਾਲੀ ਉਹ ਤੇ ਤੁਸੀਂ ਖਾਂਦੀਆਂ ਨਹੀਂ ਆ ਤੇ ਇਹਨੂੰ ਕਿੱਡੀ ਛੇਤੀ ਡਹਿ ਪਈਆਂ ਮੂੰਹ ਮਾਰ। ਪਰਾਲੀ ਤੇ ਖਾਣ ਲੱਗ ਗਈਆਂ ਵਾ ਤੇ ਜਿਹੜੀ ਕੁਤਰੀ ਗਾੜੀ ਪਰਾਲੀ ਪਾਈ ਉਹ ਸਗੋਂ ਖਾਣ ਨੀ ਡਈਆਂ, ਹਰਿਆ ਹੀ ਭਾਲਦੀਆਂ।
ਹਾਂ ਹਾਂ ਘੋਟ ਕੇ।
ਹਾਂ ਤੇ ਫਿਰ ਘੋਟ ਲਈ। ਨਹੀਂ ਸੰਦੀਪ, ਇਹ ਸਾਗ ਤੋੜਨ ਦੀ ਐ ਇਸ ਵੇਲੇ?
ਆਹੋ ਸਾਗ ਪੈ ਗਈਆਂ ਤਕਾਲਾਂ ਤੇ ਕੱਚੀ ਮਾਰੇ ਛਾਲਾਂ, ਇਹ ਵੀ ਤਾਂ ਉਹ ਗੱਲ ਵਾ, ਆਪਾਂ ਸਾਗ ਦਾ ਵੇਲਾ ਵਾ।
ਇਹਨੇ ਹੁਣ ਇਕੱਲੀ ਨੇ ਧਰਨਾ ਹੋਊਗਾ ਫਿਰ। ਪਤਾ ਤੈਨੂੰ ਹੈਗਾ ਵਾ ਵੀ ਸ਼ਲਗਮ ਬਣੇ ਆ ਤੇ ਤੜਕਾ ਤੁੜਕਾ ਲੱਗਾ ਵਾ। ਓਦਾਂ ਨਾ ਮੰਮੀ ਪਤਾ ਨੀ ਵੇਲਾ ਅੱਡੋ ਅੱਡ ਭਾਂਡੇ ਜਿਹੜੇ ਨਾ ਰਿੰਨਣ ਨੂੰ ਬੜੀ ਕਾਹਲੀ ਆ।
ਰੋਜ਼ ਦਿਹਾੜੀ ਦਾਲ ਗੋਭੀ ਲਿਆਂਤੀ, ਬਸ ਆਹ ਚੀਜ਼ਾਂ ਬਣਾਈ ਜਾਂਦੀਆਂ ਵਾ। ਸਾਗ ਦਾ ਤੇ ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਅਸੀਂ ਸਾਗ ਬਣਾਉਣਾ ਵਾ। ਅੱਜ ਡੰਮੀ ਆ ਨਾ ਇਹਨਾਂ ਨੂੰ ਵੀ ਨਾਲ ਨਾਲ ਡੈਨੀ ਮੈਂ, ਫੇਰ ਵੇਖੀ ਕਿੱਦਾਂ ਭੰਬੀਰੀ ਬਣਦੀ। ਸਵੇਰ ਦਾ ਕਰੀ ਜਾਂਦੀ ਮੇਰਾ ਬੀਪੀ ਘਟਿਆ, ਮੇਰਾ ਬੀਪੀ ਘਟਿਆ। ਕੋਈ ਨੀ, ਸਾਗ ਦੀ ਕਵਲੀ ਖਾਊਗੀ ਨਾ ਆਪੇ ਬੀਪੀ ਵੀ ਵੱਧ ਜਾਣਾ। ਦਮਨੀ ਇਹਨੂੰ ਵੀ ਨਾਲ ਹੀ ਬਣਾਉਣ। ਤੇ ਮੈਂ ਵੀ ਇਹਦਾ ਮੂੰਹ ਸੁੰਘਦੀ ਆ ਨਾ, ਮੈਂ ਨਹੀਂ ਆ ਨਾ ਸਾਗ ਬਣਾਉਣ ਨੂੰ। ਮੈਨੂੰ ਭਲਾ ਕੀ ਆਂਦੀ ਆ ਇਹ, ਜੇ ਮੇਰੇ ਆਖੇ ਲੱਗ ਜਾਊ ਠੀਕ ਆ, ਨਹੀਂ ਤਾਂ ਮੈਂ ਲਕੀਰ ਹੀ ਫੇਰ ਦੇਣੀ, ਮੁੜ ਕੇ ਤਾਂ ਇਹਦੇ ਆਖੇ ਨਹੀਂ ਲੱਗਣਾ। ਜੇ ਮੇਰੇ ਨਾਲ ਕੰਮ ਕਰਾਊਗੀ ਤੇ ਕਰਾਊਂਗੀ, ਨਹੀਂ ਤੇ ਇੱਕ ਮਾਸਾ ਨੋ ਜਿਹਨੇ ਇਹਦੇ ਲਾਗੋਂ ਕੰਮ ਨਹੀਂ ਕਰਾਇਆ ਕਰਨਾ, ਆਪੇ ਕਰਿਆ ਕਰੂਗੀ। ਅੱਡ ਹੋਣਾ ਤਾਂ ਮੈਂ ਚਾਹੁੰਦੀ ਆ, ਨਾਲੇ ਮੈਨੂੰ ਗਲੋਂ ਲਾਉਣ ਗਾ ਅੱਡ ਕਰਕੇ, ਆਪਣੀ ਮੈਂ ਪਕਾਵਾਂ ਤੇ ਖਾਵਾਂ। ਆ ਹੁਣ ਮੈਂ ਪੰਡ ਸਾਗ ਦੀ ਤੋੜੂ ਸਾਰੇ ਜੀਆਂ ਦਾ ਕਰਕੇ। ਓਦਾਂ ਮੈਂ ਇੰਨਾ ਕੁ ਸਾਗ ਤੋੜਨਾ ਸੀ, ਕੁੱਕਰ 'ਚ ਵਿਸਲਾਂ ਚਾਰ ਪੰਜ ਮਰਾਉਣੀਆਂ ਸੀ ਤੇ ਚੱਲ ਸਾਗ ਨੂੰ ਲਾ ਦੇਣਾ ਸੀ ਘੋਟਾ, ਰਿੰਨ ਕੇ ਤੇ ਘੋਟ ਕੇ ਤੇ ਮਜ਼ੇ ਨਾਲ ਖਾਣਾ ਸੀ ਦੇਸੀ ਘਿਓ ਪਾ ਕੇ। ਦੀਦੀ ਆਹ ਕੱਪੜੇ ਬਾਅਦ ਚ ਲਾ ਲਿਓ, ਰੋਜ਼ ਦਾਲ ਬਣ ਜਾਂਦੀ ਆ, ਕਦੀ ਆਲੂ ਗੋਭੀ ਬਣ ਜਾਂਦੇ ਆ। ਏਦਾਂ ਕਰੀਏ ਸਾਗ ਤੋੜ ਲਿਆਈਏ ਥੋੜਾ ਜਿਹਾ।
ਕੋਈ ਨੀ ਸੰਦੀਪ, ਤੋੜ ਲੈਨੇ ਆ, ਇਹ 'ਚ ਕਿਹੜੀ ਗੱਲ ਆ।
ਆਹੋ ਮੈਂ ਜਾਨੀ ਆ ਤੇ ਤੁਸੀਂ ਆ ਜਿਓ। ਉਹ ਚੀਜ਼ ਮੁੜ ਮੁੜ ਖਾਣ ਦੇ ਨਾਲ ਮਨ ਅੱਕ ਜਾਂਦਾ। ਹੁਣ ਆਪਾਂ ਕਿੰਨੇ ਦਿਨਾਂ ਦਾ ਸਾਗ ਬਣਾਇਆ ਵਾ, ਸਾਗ ਬਣਾਵਾਂਗੇ ਤੇ ਵਧੀਆ ਵਾ, ਹੁਣ ਬਣਾ ਲੈਨੇ ਆ।
ਚੱਲ ਕੋਈ ਗੱਲ ਨੀ, ਤੂੰ ਪੈਲੀ ਤੇ ਜਾ।
ਫਿਕਰ ਨਾ ਕਰ, ਮੈਂ ਤੇਰੇ ਮਗਰੇ ਆ ਗਈ।
ਆਹੋ, ਰਲ ਮਿਲ ਕੇ ਹੱਥੋਂ ਹੱਥੀ ਬਣਾਵਾਂਗੇ ਤੇ ਛੇਤੀ ਬਣ ਜੂਗਾ। ਕੱਲੇ ਬੰਦੇ ਦਾ ਤਾਂ ਸਾਗ ਦਾ ਕੰਮ ਹੀ ਨਹੀਂ ਆ।
ਨਹੀਂ ਆ ਤੇ ਤੂੰ ਕਿਤੇ ਨਾ ਲੱਖ ਦੀ ਗੱਲ ਕੀਤੀ ਆ ਜਿਹੜਾ ਤੂੰ ਕਿਹਾ ਕਿ ਰਲ ਕੇ ਸਾਗ ਬਣਾ ਲੈਨੇ। ਤੂੰ ਇੱਕ ਵਾਰੀ ਕਹਿ, ਮੈਂ ਦਸ ਵਾਰੀ ਤੇਰੇ ਨਾਲ ਲੱਗਦੀ ਆ। ਜੀ ਸਦਕੇ ਮੈਂ ਤੇਰੇ ਨਾਲ ਸਾਗ ਬਣਾ ਲੈਣੀ ਚ ਕਿਹੜੀ ਗੱਲ ਆ।
ਚੱਲ ਆ ਜਾ ਫਿਰ।
ਤੋੜ ਲਿਆ ਸੰਦੀਪ ਸਾਗ, ਕੋਈ ਨਹੀਂ ਮੈਂ ਛਿੱਲ ਛੁੱਲ ਕੇ ਨਾਲ ਬਣਾ ਲੈਂਦੀ। ਸੰਦੀਪ, ਓਦਾਂ ਨਾ ਵਾਰੇ ਵਾਰੇ ਜਾਈਏ ਤੇਰੀਆਂ ਚਲਾਕੀਆਂ ਤੋਂ। ਜਿਹੜੇ ਕੰਮ ਤੂੰ ਭਾਲਦੀ ਆ ਨਾ, ਢਿੱਡ ਅੜੀਆਂ ਲੈਨੀ ਆ ਵੀ ਮੈਂ ਅੱਧੀ ਰਾਤ ਇਹਨਾਂ ਨੂੰ ਸਾਗ ਵਾਸਤੇ ਕਹੂੰਗੀ ਬਣਾਉਣ ਲਈ ਤੇ ਇਹਨਾਂ ਮੈਨੂੰ ਨਾ ਨੁੱਕਰ ਕਰਨੀ ਆ। ਨਹੀਂ ਸੰਦੀਪ, ਮੈਂ ਜਾਣ ਗਈ ਆ ਦਿਲ ਵਿੱਚ ਕੀ ਚੱਲਦਾ ਤੇਰੇ। ਠੀਕ ਆ, ਕੋਈ ਗੱਲ ਨਹੀਂ। ਮੈਂ ਕਿਹੜਾ ਉੱਥੇ ਵੀ ਅੱਗੇ ਕੰਮ ਨਹੀਂ ਕਰਨਾ ਜਾਣਦੀ ਕਿ ਜਾਂ ਮੈਨੂੰ ਕੰਮ ਨਹੀਂ ਕਰਨਾ ਆਉਂਦਾ। ਹੱਥਾਂ ਦਾ ਸੱਚਿਆਰ ਆ, ਕੰਮ ਕਰਨ ਗਿੱਝੇ ਆ, ਲਿੱਸੇ ਨਹੀਂ ਉਹ ਚੱਲੇ। ਤੂੰ ਰਲ ਸਹੀ ਸਾਡੇ ਨਾਲ, ਅਸੀਂ ਤੇ ਸੱਤੀ ਭਾਗੀ ਤੈਨੂੰ ਆਪਣੇ ਨਾਲ ਲਾਉਣ ਨੂੰ ਤਿਆਰ ਵਾਂ। ਸਾਗ ਬਣਾ ਲੈਨੇ, ਕਿਹੜੀ ਗੱਲ ਕੀਤੀ ਆ। ਪਰ ਜਿਹੜਾ ਕੰਮ ਤੂੰ ਭਾਲਦੀ ਨਾ ਕਿ ਆਡਾ ਲੱਗੂਗਾ, ਲੜਾਈ ਪਊਗੀ, ਮੇਰੇ ਆਖੇ ਨਾ ਲੱਗੂਗੀ, ਉਹ ਕੰਮ ਅਸੀਂ ਨਹੀਂ ਕਰਨਾ।
ਹਾਏ ਹਾਏ, ਸੰਦੀਪ ਉਦਣ ਆਈ ਸੀ ਤੇ ਕਮੇਟੀ ਦੇ ਪੈਸੇ ਵੀ ਫੜਾ ਗਈ ਆ। ਇਹਨੂੰ ਚੰਗਾ ਭਲਾ ਪਤਾ ਹੀ ਆ ਵੀ ਗਹਿਣਾ ਤੇ ਮੇਰੇ ਕੋਲ ਸੁੱਟਣਾ ਨਹੀਂ ਆ, ਸੁੱਟਣਾ ਕਾਹਦਾ, ਵੇਖ ਹੀ ਗਿਆ ਵਾ। ਮੈਂ ਗੱਲਾਂ ਗੱਲਾਂ 'ਚ ਤੇ ਉਦਣ ਉਹਨੂੰ ਆਖਿਆ ਸੀ ਵੀ ਗਹਿਣਾ ਤੇ ਤੇਰਾ ਸੁੱਟਣਾ ਨਹੀਂ ਆ, ਖਰੇ ਔਂਤਰੀ ਨੂੰ ਸੁਣਿਆ ਹੀ ਨਹੀਂ ਇਹਨੇ। ਦੱਸ ਪੈਸੇ ਮੈਨੂੰ ਫੜਾ ਗਈ ਆ, ਮੈਂ ਗਹਿਣਾ ਛਡਾ ਕੇ ਕਿੱਥੋਂ ਦੇਣਾ ਵਾ? ਮੈਨੂੰ ਤੇ ਹੋਰ ਟੈਨਸ਼ਨ ਪਈ ਆ। ਏਦਾਂ ਕਰਦੀ ਆ, ਇੱਕ ਅੱਧਾ ਸੂਟ ਲੈ ਜਾਂਦੀ ਸੰਦੀਪ ਲਈ ਤੇ ਜਾਨੀ ਆ, ਨਾਲੇ ਗੱਲਾਂ ਮੂੰਹੋਂ ਸਿੰਘ ਕੇ ਆਉਣੀ ਕੀ ਜਾਂਦੀ ਆ, ਤੇ ਨਾਲੇ ਮੈਂ ਸਮਝਾਉਂਗੀ ਵੀ ਫਿਰ ਤੇਰਾ ਜਿਹੜਾ ਗਹਿਣਾ ਵਾ ਨਾ, ਉਹ ਤੇ ਮੇਰੇ ਕੋਲ ਖਾਧਾ ਗਿਆ ਵਾ। ਕੱਲ ਨੂੰ ਕੋਈ ਧੀ ਪੁੱਤ ਨੌਕਰੀ ਦੇ ਪੇਸ਼ੇ ਤੇ ਲੱਗ ਜੂਗਾ ਤੇ ਆਪੇ ਮੈਂ ਮੋੜ ਦੂੰਗੀ, ਹੌਲੀ ਹੌਲੀ ਬਣਾ ਦੂੰਗੀ। ਜੋਬਨ ਨਾਲ ਗੱਲ ਕਰਦੀ ਆ ਵੀ ਜਾਵਾਂ, ਜੇ ਤੇ ਜਾਣ ਨੂੰ ਨਾਲ ਮੰਨੂਗਾ ਤੇ ਲੈ ਜਾਊਂਗੀ, ਜੇ ਨਾ ਮੰਨੂ ਤੇ ਫਿਰ ਵੇਖਦੀ ਕੀ ਕਹਿੰਦਾ ਵਾ। ਅਵਲ ਤੇ ਨਾਲ ਹੀ ਖੜਦੀ ਆ, ਹਰ ਵਾਰੀ ਕਹਿੰਦਾ ਕੱਲੀ ਚੱਲ ਜਾਂਦੀ ਮੂੰਹ ਲਮਕਾ ਕੇ, ਮੈਨੂੰ ਤੇ ਕਦੀ ਖੜਿਆ ਹੀ ਨਹੀਂ ਆ। ਚੱਲ ਐਰਕਾਂ ਲੈ ਹੀ ਜਾਂਦੀ ਆ।
ਰੱਸੀ ਏਦਾਂ ਹੀ ਕਿੰਨੀ ਵਾਰ ਮੈਂ ਵਿੱਚ ਫਸਾਈ ਆ।
ਜੋਬਨ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ। ਦੱਸ।
ਤੁਹਾਨੂੰ ਵੀ ਪਤਾ ਵਾ ਵੀ ਉਦਣ ਮੇਰੀ ਭੈਣ ਆਈ ਸੀ ਤੇ ਚਲੋ ਆਂਦੇ ਭੈਣਾਂ ਦਾ ਰਿਸ਼ਤਾ ਬੜਾ ਅਨਮੋਲ ਹੁੰਦਾ ਵਾ, ਤੇ ਮੇਰੇ ਨਾਲ ਕਰਦੀ ਵੀ ਬੜਾ ਰਹੀ ਆ।
ਹਾਂ।
ਤੇ ਜਿਹੜਾ ਉਹਨੇ ਮੈਨੂੰ ਸੋਨਾ ਫੜਾਇਆ ਸੀ ਨਾ, ਘਰ 'ਚ ਹੀ ਅਲਮੇ ਗਲਮੇ ਹੋ ਗਿਆ, ਸੌ ਖਰਚੇ, ਤੁਹਾਡਾ ਤੋਂ ਗੱਡੀ ਦਾ ਕੰਮ ਰੁਕ ਗਿਆ ਤੇ ਘਰੇ ਹੀ ਖਾਧਾ ਗਿਆ।
ਮੈਂ ਕਹਿਣ ਡਈ ਆ ਵੀ ਸਾਡੇ ਪੁੱਤ ਨੇ ਬਾਹਰ ਚੱਲ ਜਾਣਾ ਵਾ, ਤੇ ਜਦੋਂ ਬਾਹਰ ਚੱਲ ਗਿਆ ਨਾ ਤੇ ਜਾ ਕੇ ਕੰਮ ਤੇ ਇਹਨੇ ਕਰਨਾ ਹੀ ਆ। ਤੇ ਕੋਈ ਨਾ ਉਦੋਂ ਮੈਂ ਸੰਦੀਪ ਦਾ ਗਹਿਣਾ ਛਡਾ ਦੂੰ ਜਦੋਂ ਗੌਰਵ ਪੇਮੈਂਟ ਪਾਊਗਾ, ਹਨਾ, ਮੋੜ ਦਾਂਗੇ।
ਆਹ ਕੋਈ ਨਹੀਂ, ਮੋੜ ਦਾਂਗੇ।
ਪਤਾ ਤੈਨੂੰ ਪਤਾ ਉਹਦੀ ਸੱਸ ਦੇ ਦਰ ਜਠਾਣੀ ਬੜੀਆਂ ਤੇਜ਼ ਆ, ਤਾਨੇ ਮਿਹਣੇ ਮਾਰਨਗੀਆਂ, ਮੇਰੀ ਭੈਣ ਤਾਨਿਆਂ ਜੋਗੀ ਰਹਿ ਜੂਗੀ ਵੀ ਤੇਰੀ ਭੈਣ ਨੇ ਸੋਨਾ ਖਾ ਲਿਆ ਵਾ। ਅਸੀਂ ਉਹਨੂੰ ਛਡਾ ਦੇਣਾ ਵਾ। ਤੇ ਮੈਂ ਏਦਾਂ ਕਹਿਣ ਡਈ ਹਾਂ ਵੀ ਮੈਂ ਨਾ ਸੂਟ ਵਾ ਇੱਕ ਮੇਰੇ ਕੋਲ ਲਿਆਂਦਾ, ਤੇ ਚੱਲ ਮੈਂ ਆਪਣੇ ਲਈ, ਚੱਲ ਮੈਂ ਪਾ ਲਿਆ, ਮੇਰੀ ਭੈਣ ਨੇ ਪਾ ਲਿਆ, ਗੱਲ ਤੇ ਇੱਕੋ ਹੀ ਆ। ਤੇ ਉਹਦੇ ਲਈ ਸੂਟ ਲੈ ਜਾਂਦੀ ਆ। ਤੇ ਮੈਂ ਕਹਿੰਦੀ ਚੱਲੀਏ ਆਪਾਂ ਦੋਵੇਂ ਜਾਣੇ ਅੱਜ।
ਅੱਗੇ ਤੇ ਕੱਲੀ ਤੁਰ ਪੈਣੀ ਆ, ਅੱਜ ਮੇਰਾ ਕਿੱਥੋਂ ਚੇਤਾ ਆ ਗਿਆ?
ਉਹੋ ਹੀ ਮਿਹਣਾ ਮੈਂ ਤੁਹਾਡਾ ਲਾਉਣਾ ਵਾ, ਹਰ ਵਾਰੀ ਏਦਾਂ ਹੀ ਕਹਿ ਦਿੰਦੇ ਕੱਲੀ ਤੁਰ ਪੈਂਦੀ, ਸਾਨੂੰ ਸਾਂਢੀਆਂ ਸਾਂਢੂਆਂ ਨੂੰ ਨਾ ਮਿਲਣ ਦਿਓ। ਉਹ ਪਤਾ ਨਹੀਂ ਜੇ ਤੇ ਹੋਊਗਾ ਕਰਮਾਂ 'ਚ ਤੇ ਮਿਲ ਲਿਓ, ਜੇ ਗੱਡੀ ਤੇ ਗਿਆ ਹੋਇਆ ਤੇ ਫਿਰ ਚੱਲੋ ਕਿਤੇ ਮਿਲ ਕੇ ਆ ਜਾਂਗੇ ਸੱਸ ਉਹਦੀ ਨੂੰ ਵੀ।
ਚੱਲ ਹੋ ਆਉਨੇ, ਕੋਈ ਨਹੀਂ।
ਸਹੁਰਾ ਵੀ ਉਹਦਾ ਬੁੜਬੁੜ ਕਰਦਾ ਵਾ ਵੀ ਆਉਂਦਾ ਨਹੀਂ ਆ, ਤੇ ਚੱਲ ਕੋਈ ਨਹੀਂ ਜਾਵਾਂਗੇ, ਤੇ ਨਾਲੇ ਉਹਨੂੰ ਮੈਂ ਸਮਝਾਉਂਗੀ ਵੀ ਸੰਦੀਪ ਗੁੱਸਾ ਨਾ ਕਰੀ ਕਿਉਂ।
ਆਹੋ, ਉਹਨੂੰ ਆਖੀ ਗੱਲ ਘਰ ਨਾ ਕਰੇ, ਪਰਦਾ ਹੀ ਰੱਖੇ।
ਆਹੋ ਤੇ ਕੋਈ ਨਹੀਂ, ਸਾਡੇ ਪੁੱਤ ਨੇ ਵੇਖੀ ਕਿੰਨੇ ਲੱਖਾਂ ਕਮਾਉਣੇ ਜਾ ਕੇ, ਤੇ ਅਸੀਂ ਉਹਦਾ ਮਿਹਣਾ।
ਨਹੀਂ, ਛਡਾ ਦਾਂਗੇ, ਜਿਹੜੀ ਚੀਜ਼ ਲਈ ਉਹ ਦੇਣੀ ਪੈਣੀ ਦੂਜੀ।
ਆਹੋ ਤੇ ਜੇ ਤੁਸੀਂ ਇੰਨਾ ਕੁ ਮੇਰਾ ਸਾਥ ਦਿਓ ਤੇ ਮਨ ਹਲਕਾ ਹੋ ਜਾਂਦਾ। ਤੁਸੀਂ ਮਿਹਣੇ ਮਾਰਦੇ ਰਹਿੰਦੇ ਜੇ ਭੈਣ ਤੇਰੀ ਏਦਾਂ ਵਾ, ਤੂੰ ਪਤਾ ਨਹੀਂ ਤੁਰੀ ਰਹਿੰਦੀ ਉਹਦੇ ਕੋਲ। ਤੇ ਮੈਂ ਤਾਂ ਹੀ ਕਹਿਣੀ ਵੀ ਆਪਾਂ ਦੋਵੇਂ ਜਾਣੇ ਚੱਲੀਏ ਹਨਾ।
ਮੈਂ ਨਾ ਕੀਤੀ, ਚੱਲ ਜਾਂਦੇ ਆ।
ਆਹ ਤੇ ਸੂਟ ਮੈਂ ਲੈ ਲਾਂ ਫਿਰ ਉਹੀ।
ਲੱਲਾ, ਕੋਈ ਨਹੀਂ, ਹੋ ਆਉਂਦੇ।
ਚਲੋ ਤੁਸੀਂ ਵੀ ਤਿਆਰ ਹੋ ਲਓ, ਮੈਂ ਵੀ ਹੋ ਲਾਂ। ਹੈਂ
ਤੇ ਯਾਰ ਮੈਂ ਪਜਾਮਾ ਪਾਇਆ, ਬੂਟ ਪਾਉਣੇ ਆ, ਪਰਨਾ ਬੰਨਿਆ ਸਵੇਰ ਦਾ।
ਹਾਂ ਨਹੀਂ ਨਹੀਂ ਫੇਰ ਵੀ ਜੇ ਸਾਲੀ ਕੋ ਜਾਣਾ ਚੰਗੇ ਲੱਗਦੇ।
ਉਹ ਆਹ ਲਾ ਦੇਣਾ, ਜੈਕਟ ਪਾ ਲੈਣਾ।
ਆਹੋ ਹੋਰ ਦੇਣੀ ਮੈਂ ਕੱਪੜੇ।
ਆਹ ਕੋਈ ਗੱਲ ਬਸ ਠੀਕ ਆ।
ਆਹੋ ਪੋਚਾ ਲੱਗ ਗਿਆ, ਕੰਮ ਹੋ ਗਿਆ ਵਾ। ਤੇ ਮੈਂ ਨਹੀਂ ਆ ਰੋਟੀ ਖਾ ਕੇ ਜਾਂਦੇ ਆ।
ਕਿਉਂ, ਤੇਰੀ ਭੈਣ ਰੋਟੀ ਨਾ ਖਵਾਊਗੀ ਇੱਥੇ?
ਓਹੋ ਤੁਸੀਂ ਏਦਾਂ ਨਾ ਸੋਚਿਆ ਵਾ ਰੋਟੀ ਤੇ ਖਵਾਊਗੀ, ਕਿਸੇ ਵੇਲੇ ਵਿਚਾਰੀ ਦਾ ਟਾਈਮ ਵੀ ਨਹੀਂ ਹੁੰਦਾ, ਚਾਹ ਪਾਣੀ ਪਿਆਲੂਗੀ।
ਉਹ ਕੋਈ ਨਹੀਂ, ਚਾਹ ਚਾਹ ਘੁੱਟ ਪੀਵਾਂਗੇ ਤੇ ਟੈਨਸ਼ਨ ਨਾ ਲੈ।
ਆਹੋ
ਮੈਂ ਮਾੜਾ ਜਿਹਾ ਨੱਕਾ ਬੰਨ੍ਹਾ, ਇੱਕ ਮਾੜਾ ਜਿਹਾ ਪਾਣੀ ਛੱਡਿਆ ਸਟਾਲੇ ਨੂੰ ਤੇ ਮੈਂ ਆ ਗਿਆ।
ਆਹੋ ਤੇ ਚੱਲ ਕੋਈ ਨਹੀਂ, ਮੈਂ ਵੀ ਫਿਰ ਨਹਾ ਲਾਂ ਤੇ ਕੱਪੜੇ ਕੁਪੜੇ ਪਾ ਲਾਂ।
ਖਾ ਲੈ ਰੋਟੀ, ਇੱਥੋਂ ਖਾ ਕੇ ਜਾਂਦੇ ਆ।
ਰੋਟੀ ਲਾਈ ਆ?
ਬਾ ਖਾਣਾ, ਮੈਂ ਆ ਗਿਆ।
ਆਹੋ ਚੱਲ ਸ਼ੁਕਰ ਆ ਪਰਮਾਤਮਾ ਦਾ, ਕਿਤੇ ਇਹਦੇ ਵੀ ਮਨ ਮਿਹਰ ਪਈ ਆ ਤੇ ਮੰਨ ਗਿਆ ਵਾ, ਨਹੀਂ ਤੇ ਇਹ ਵੀ ਵਾਰ ਨੂੰ ਤਲਵਾਰਾਂ ਹੀ ਮਾਰਦਾ ਵਾ। ਚੱਲ ਮਨਾ ਇਹ ਤੇ ਹੁਣ ਹੱਥਾਂ 'ਚ ਆ ਗਿਆ ਵਾ, ਹੁਣ ਉਹਦੇ ਨਾਲ ਵੀ ਮਿੱਠੀਆਂ ਚੋਪੜੀਆਂ ਮਾਰ ਕੇ ਨਾ ਤੇ ਸੰਦੀਪ ਨੂੰ ਵੀ ਹੱਥਾਂ 'ਚ ਲਿਆ। ਮਨਾ ਕਿੰਨੇ ਗਹਿਣਾ ਛਡਾ ਕੇ ਦੇਣਾ ਤੇ ਕਿਹੜੀ ਰਾਜੇ ਦੀ ਪਰਜਾ ਆਉਣੀ ਆ ਕੋਈ ਪਤਾ ਨਹੀਂ ਆ। ਭੈਣ ਨੂੰ ਇੱਕ ਵਾਰੀ ਹੱਥਾਂ 'ਚ ਲੈ ਲਾਂ ਜਿੱਦਾਂ ਇਹਨੂੰ ਲੈ ਲਿਆ ਵਾ, ਇਹਨੂੰ ਕੀ ਪਤਾ ਕਮਲੇ ਨੂੰ ਵੀ ਗਹਿਣਾ ਖਾਧਾ ਹੀ ਗਿਆ ਵਾ। ਇਹਨੂੰ ਤੇ ਮੈਂ ਹਜੇ ਆਨੀ ਆ ਵੀ ਅਲਮੇ ਗਲਮੇ ਹੋਇਆ ਵਾ। ਚੱਲ ਕੋਈ ਨਾ ਹੁਣ ਜਾਵਾਂ, ਤਿਆਰ ਹੋ ਜਾ।